Sonalika tractor ਲੈ ਕੇ ਆਏ ਆ, sonalika 60 ਘਰੇ ਖੜਾ ਤੇ ਲੈਨੇ ਆ ਮਾਲਕ ਵੀਰ ਤੋਂ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਵੀਰ ਜੀ, ਵਧੀਆ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਕਿਹੜਾ ਮਾਡਲ ਹੈ ਇਹ 60 ਬਾਈ?
ਇਹ sonalika 60, ਇਹ 2020 ਮਾਡਲ ਹੈ ਜੀ।
ਠੀਕ ਆ, 2020 ਮਾਡਲ ਆ।
ਸਿਕੰਦਰ HDM।
Sikandar HDM model ਆ।
ਹਾਂਜੀ ਹਾਂਜੀ।
ਠੀਕ ਹੈ ਜੀ, 2020 ਮਾਡਲ ਆ।
ਹਾਂਜੀ ਹਾਂਜੀ।
ਤੇ ਨੰਬਰ ਕਿੱਥੋਂ ਦਾ ਬਾਈ?
ਨੰਬਰ ਪੰਜਾਬ ਫਸਟ ਓਨਰ ਜੀ।
ਪੰਜਾਬ ਕਿੱਥੋਂ ਪਤਾ?
ਹਾਂਜੀ, ਇਹ ਫਿਰੋਜ਼ਪੁਰ ਦਾ ਜੀ।
ਠੀਕ ਆ, PB05 Firozpur ਦਾ ਹੀ ਆ।
ਹਾਂਜੀ ਹਾਂਜੀ।
ਫਿਰੋਜ਼ਪੁਰ ਦਾ ਨੰਬਰ ਆ। ਤੇ ਟਾਇਰ ਇਹਦੇ ਬਾਈ ਚਾਰੇ?
ਨਾਲ ਦੇ ਹੀ ਆ ਟਾਇਰ ਜੀ।
ਨਾਲ ਦੇ 80 ਕੁ ਪੈਸੇ ਆ, 16 ਨਾਲ 28 ਦੇ ਹਨਾ?
75 ਪੈਸੇ। ਹਾਂਜੀ ਹਾਂਜੀ, ਨਾਲ।
ਤੇ ਆ ਵੇਟ ਨਾਲ ਦੇ ਇਹਦੇ?
ਹਾਂਜੀ, ਕੰਪਨੀ ਦੇ।
ਠੀਕ ਆ, ਕੰਪਨੀ ਦੇ ਨਾਲ ਆਉਂਦੇ ਵੇਟ ਇਹ।
ਹਾਂਜੀ।
ਬਾਕੀ ਕੈਸ਼ ਕਾਪੀ ਆ ਬਾਈ?
ਹਾਂਜੀ, ਨਗਦ ਕੈਸ਼।
ਨਗਦ ਕੈਸ਼, ਪਹਿਲੇ ਓਨਰ ਹੀ ਆ?
ਹਾਂਜੀ, ਪਹਿਲੇ ਫਸਟ ਓਨਰ ਜੀ।
ਫਸਟ ਓਨਰ ਆ। ਸਮਾਨ ਪੂਰਾ ਨਾਲ, ਡੰਡਾ?
ਛਤਰੀ ਮਿਲ ਜੂਗੀ।
ਅੱਛਾ, ਨਾਲ ਦੇਵੋਗੇ ਸੌਦੇ?
ਬਾਕੀ ਸਭ ਕੁਝ ਨਾਲ ਜੀ।
ਬਾਕੀ ਸਭ ਕੁਝ ਨਾਲ ਹੀ ਆ। ਤੇ ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਵਧੀਆ, ਤਸੱਲੀ ਆਪਦੀ ਭਾਵੇਂ ਵਾਹ ਕੇ ਤਸੱਲੀ ਕਰਕੇ ਲੈ ਜੀ।
ਭਲਾ ਸਾਈ ਦੇ ਕੇ ਵਾਹ ਲੇ ਫੇਰ ਸੌਦਾ ਕਰ ਲੇ।
ਹਾਂਜੀ ਹਾਂਜੀ।
ਬਾਕੀ ਲੋਨ ਤਾਂ ਹੋ ਜੂ ਇਹ ਤੇ ਆਰਾਮ ਨਾਲ ਹੀ।
ਹਾਂਜੀ, ਲੋਨ ਵੀ ਹੋ ਜੂਗਾ ਜੀ।
ਤੁਸੀਂ ਆਪ ਕਰਾ ਦਿੰਦੇ ਲੋਨ?
ਆਪ ਵੀ ਕਰਵਾ ਨਹੀਂ ਤਾਂ ਅਗਲਾ ਆਪ ਵੀ ਕਰਵਾ ਸਕਦਾ ਜੀ।
ਠੀਕ ਹੈ, ਜਿਵੇਂ ਮਰਜ਼ੀ ਕਰ ਲਓ, ਦੋਵੇਂ ਆਪਸ਼ਨ ਹੈਗੀਆਂ।
ਹਾਂਜੀ ਹਾਂਜੀ।
ਠੀਕ ਹੈ, ਬਾਕੀ ਟਰੈਕਟਰ 'ਚ ਕੋਈ ਨੁਕਸ ਨਹੀਂ?
ਕੋਈ ਨੁਕਸ ਨਹੀਂ, ਆਪਦੀ ਤਸੱਲੀ ਕਰਾ ਵਾਹ ਕੇ ਲੈ।
ਵਾਹ ਕੇ ਲੈ ਜੇ। ਪੰਜਾਬ ਨੰਬਰ ਆ, 2020 ਮਾਡਲ ਆ, ਸਾਰਾ ਟਰੈਕਟਰ ਰੀਜਨਲ ਆ ਨਾ?
ਹਾਂਜੀ ਹਾਂਜੀ।
ਤੇ ਡਿਮਾਂਡ ਇਹਦੀ ਕੀ ਕਰਦੇ ਹੋ?
ਇਹਦੀ 5,90,000 ਜੀ।
5,90,000 ਡਿਮਾਂਡ।
ਹਾਂਜੀ।
ਜਿਹੜਾ ਸ਼ੇਅਰ ਕਰਕੇ ਆਉਂਦਾ ਵੀਡੀਓ ਨੂੰ?
ਮਾਣ ਤਾਨ ਫੁੱਲ ਹੋਊਗਾ ਵੀਰੇ।
ਪੂਰਾ?
ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਲੋਨ ਕਰਾਉਣਾ ਕਿਸੇ ਨੇ, ਕਿੰਨੇ ਕੁ ਪੈਸੇ ਦੇਣੇ ਪੈਣਗੇ ਅੰਦਾਜ਼ਾ?
ਅੰਦਾਜ਼ਾ ਡਾਊਨ ਪੇਮੈਂਟ ਜੋ ਕਹਿਣਗੇ, ਲੱਖ ਲਾ ਲਓ ਹਨਾ, ਆਪਦੀ ਜੋ।
ਲੱਖ ਸਵਾ ਲੱਖ ਲਾ ਲਈਏ।
ਹਾਂਜੀ, ਜਿੰਨੀ ਕੁ ਹੋਊਗੀ ਡਾਊਨ ਪੇਮੈਂਟ।
ਠੀਕ ਆ, ਇਹ ਕਿਹੜੇ ਪਿੰਡ ਖੜਾ ਟਰੈਕਟਰ?
ਇਹ ਮੁੱਦਕੀ ਜੀ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਓ।
ਹਾਂਜੀ, ਨੰਬਰ ਆਪਣਾ ਹੈਗਾ 95013 ਜੀ 83398।
ਠੀਕ ਆ, ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ ਮਾਲਕ ਦਾ। ਹੁਣ ਤੁਹਾਡੀ ਜ਼ਿੰਮੇਵਾਰੀ ਹੈ ਬਾਈ, ਸ਼ੇਅਰ ਕਰਕੇ ਆਉਂਦਾ ਜਿਹੜਾ ਵੀਡੀਓ ਨੂੰ।
ਹਾਂਜੀ, ਮਾਣ ਤਾਨ ਹੋਊਗਾ ਵੀਰੇ।
ਠੀਕ ਹੈ ਜੀ, ਧੰਨਵਾਦ ਜੀ। ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਫੋਲੋ। ਸੋ ਸਾਰਿਆਂ ਦਾ ਧੰਨਵਾਦ।